ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸ਼ਹਿਰ ਬੱਸੀ ਪਠਾਣਾ ਦੇ ਨੇੜੇ ਪੈਂਦੇ ਪਿੰਡ ਬਹਿਰਾਮਪੁਰਾ ਵਿਖੇ ਪਹਿਲਾ ਰੰਗੀ ਕੱਪ ਕਬੱਡੀ ਅਤੇ ਕੁਸ਼ਤੀ ਟੂਰਨਾਮੈਂਟ ਕਰਵਾਇਆ ਗਿਆ, ਜਿਹਦੇ ਵਿੱਚ ਦੂਰੋਂ ਦੂਰੋਂ ਆ ਕੇ ਟੀਮਾਂ ਨੇ ਭਾਗ ਲਿਆ ਅਤੇ ਐਨ ਆਰ ਆਈ ਭਾਈਚਾਰੇ ਦੇ ਸੋਹਣਾ ਇਕੱਠ ਵੇਖਣ ਨੂੰ ਮਿਲਿਆ ਅਤੇ ਨਾਲ ਹੀ ਟਰੈਕਟਰ ਟੋਚਨ ਦਾ ਮੁਕਾਬਲਾ ਵੀ ਕਰਵਾਇਆ ਗਿਆ, ਜਿਹਦੇ ਵਿੱਚ ਕੁੱਲ ਸੱਠ ਪਹਿਲਵਾਨਾਂ ਨੇ ਭਾਗ ਲਿੱਤਾ, ਜਿਹਦੇ ਵਿੱਚ ਪਹਿਲਵਾਨ ਪਰਵਿੰਦਰ ਧੂਮਛੜੀ ਅਤੇ ਪਹਿਲਵਾਨ ਕਰਮਾ ਪਟਿਆਲਾ ਵਾਲੇ ਦੇ ਵਿਚਕਾਰ ਆਪਣੇ ਸਕੂਲ ਟਾਈਮ ਦਾ ਚਲਾ ਜਾਣਾ ਕੁਸ਼ਤੀ ਦਾ ਮੈਚ ਹੋਇਆ। ਤੁਹਾਨੂੰ ਦੱਸ ਦਈਏ ਕਿ ਇਸ ਮੌਕੇ ਤੇ ਮੁੱਖ ਮਹਿਮਾਨ ਦੇ ਵਜੋਂ ਵਿਧਾਇਕ ਰੁਪਿੰਦਰ ਸਿੰਘ ਹੈਪੀ ਅਤੇ ਕੌਂਸਲਰ ਰਾਜਪੁਰੀ, ਮੈਂਬਰ ਪੰਜਾਬ ਬੋਰਡ ਅਤੇ ਮਾਰਕੀਟ ਕਮੇਟੀ ਬੱਸੀ ਪਠਾਣਾ ਦੇ ਚੇਅਰਮੈਨ ਮਨਪ੍ਰੀਤ ਸਿੰਘ ਸੋਮਲ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਦੇ ਵੱਲੋਂ ਜੇਤੂ ਟੀਮਾਂ ਨੂੰ ਇਨਾਮ ਵੀ ਵੰਡੇ ਗਏ।
ਹਾਂਜੀ ਸਰ, ਅੱਜ ਬਹਿਰਾਮਪੁਰ ਟੂਰਨਾਮੈਂਟ ਤੇ ਆਏ ਹੋ, ਕੀ ਕਹਿਣਾ ਜੀ?
ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਬਾਦ ਹੈ ਜੀ ਪਿੰਡ ਵਾਸੀਆਂ ਨੂੰ ਤੇ ਸਾਡੇ ਸਾਥੀ ਜਿਹੜੇ ਟੂਰਨਾਮੈਂਟ ਕਰਵਾ ਰਹੇ ਨੇ, ਰੰਗੀ ਭਰਾ ਹੋਣੀ ਸਾਡੇ ਤੇ ਸਰਪੰਚ ਸਾਹਿਬ ਹੋਣੀ, ਮੇਰਾ ਤਾਂ ਆਪਣਾ ਪਿੰਡ ਹੈ ਜੀ, ਮੈਂ ਨਾਂ ਬਹਾਦਰ ਬਾਈ ਹੋਣੀ ਖੜੇ ਨੇ ਸਾਡੇ, ਧੀਰਾ ਭਰਾ ਸੁੱਖੀ ਹੋਣੀ, ਸਾਰੇ ਮੇਰੇ ਆਪਣੇ ਭਰਾ ਯਾਰ, ਸਾਡੇ ਮਿੱਤਰ, ਤੇ ਜੇ ਕਿਸੇ ਦਾ ਨਾਂ ਰਹਿ ਗਿਆ ਫਿਰ ਯਾਰ ਮੈਨੂੰ ਔਖਾ ਹੋ ਜਾਣਾ।
ਇੰਡੀਆ ਨਿਊਜ਼ ਆਈਡੀ ਅੱਗੇ ਕਰ।
ਸੋ ਸਾਰੇ ਸਤਿਕਾਰਯੋਗ ਨੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਆ। ਕਬੱਡੀ ਟੂਰਨਾਮੈਂਟ ਸੀ, ਉਹਦੇ 'ਚ ਆਏ ਆ ਜੀ ਤੇ ਟੀਮਾਂ ਦਾ ਜਿਹੜਾ ਇਨਾਮ ਵੰਡ ਸਮਾਰੋਹ ਵੀ ਹੋਇਆ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਆ, ਜੇਤੂਆਂ ਨੂੰ ਵੀ ਮੁਬਾਰਕਬਾਦ ਆ ਤੇ ਜਿਹੜੇ ਨਹੀਂ ਜਿੱਤ ਸਕੇ ਤੇ ਉਹਨਾਂ ਲਈ ਵੀ ਅੱਗੇ ਵਾਸਤੇ ਚੰਗਾ ਖੇਡਣ ਦੇ ਲਈ ਆਸਵੰਦ ਹੈਗੇ ਆ
ਸਰ, ਦੇਖਿਆ ਜਾ ਖੇਡਣ ਵਤਨ ਪੰਜਾਬ ਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਕੀਤਾ ਜਾ ਰਿਹਾ, ਤਾਂ ਕਿਵੇਂ ਵੇਖਣ ਨੂੰ ਮਿਲ ਰਿਹਾ ਜੀ ਪੰਜਾਬ 'ਚ ਹੁਣ?
ਜੀ। ਬਿਲਕੁਲ, ਖੇਡਾਂ ਵਤਨ ਪੰਜਾਬ ਦੀਆਂ ਜਿਹੜਾ ਇੱਕ ਸਲੋਗਨ ਲੋਗੋ ਜਿਹੜਾ ਜਿਹਨੂੰ ਆਪਾਂ ਕਹਿ ਦਿੰਦੇ ਆ, ਮਾਨ ਸਾਹਿਬ ਵੱਲੋਂ ਦਿੱਤਾ ਗਿਆ ਤੇ ਅਸੀਂ ਚਾਹੁੰਦੇ ਹਾਂ ਕਿ ਉਹਦੇ ਤਹਿਤ ਕੰਮ ਕੀਤਾ ਜਾਵੇ ਤੇ ਤਕਰੀਬਨ ਹਰ ਸਾਲ ਖੇਡਾਂ ਹੁੰਦੀਆਂ ਨੇ ਤੇ ਹਜ਼ਾਰਾਂ ਸਟੂਡੈਂਟ ਜਿਹੜਾ ਆ ਉਹਦੇ ਵਿੱਚੋਂ ਖਿਡਾਰੀ ਅੱਗੇ ਆ ਰਿਹਾ, ਉਹਨਾਂ ਦੀ ਇਨਾਮ ਰਾਸ਼ੀ ਪ੍ਰੋਪਰ ਦਿੱਤੀ ਜਾਂਦੀ ਹੈ ਤੇ ਉਹਨਾਂ ਦੇ ਵਿੱਚ ਉਤਸ਼ਾਹ ਆਉਂਦਾ ਇਹਦੇ ਇਹਦੇ ਲਈ, ਕਿਉਂਕਿ ਸਾਨੂੰ ਲੋੜ ਹੈ ਇਸ ਵਕਤ ਬੱਚਿਆਂ ਨੂੰ ਮੋੜਾਂ ਤੋਂ ਲਿਆ ਕੇ ਗਰਾਊਂਡਾਂ ਦੇ ਵਿੱਚ ਲੈ ਕੇ ਜਾਣ ਦੀ, ਖੇਡ ਮੈਦਾਨਾਂ 'ਚ ਲੈ ਕੇ ਜਾਣ ਦੀ।
ਉਹਨਾਂ ਲਾਈਟਾਂ ਮਾਰ।
ਕੱਲ੍ਹ ਨੂੰ ਕੋਈ ਨਹੀਂ ਪਤਾ ਆਪਣੇ ਜੋ ਕਿਹਦੇ ਬੱਚੇ ਨੇ, ਕਿਹਦੇ ਧੀ ਪੁੱਤ ਨੇ ਅੱਗੇ ਨਾਮ ਰੋਸ਼ਨ ਕਰਨਾ ਦੇਸ਼ ਦਾ। ਸੋ ਉਹਦੇ ਲਈ ਹਮੇਸ਼ਾ ਗਰਾਊਂਡਾਂ ਦੀ ਲੋੜ ਹੁੰਦੀ ਹੈ। ਸੋ ਇਸ ਕਰਕੇ ਮੈਂ ਹਮੇਸ਼ਾ ਤਰਦੀ ਤਰਜੀਹ ਦਿੰਦਾ ਕਿ ਪਿੰਡ ਦੇ ਵਿੱਚ ਖੇਡ ਮੈਦਾਨ ਜਿਹੜਾ ਉਹ ਜ਼ਰੂਰ ਬਣਾਇਆ ਜਾਵੇ ਤਾਂ ਕਿ ਬੱਚੇ ਜਿਹੜੇ ਆ ਉਹ ਅੱਗੇ ਖੇਡ ਸਕਣ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰ ਸਕਣ।
ਤੇ ਨੌਜਵਾਨ ਪੀੜ੍ਹੀ ਨੂੰ ਹੋਰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਸਰ?
ਜਿਹੜਾ ਤੁਸੀਂ ਸੰਦੇਸ਼ ਦੇ ਦੋਗੇ ਸਾਰਾ ਵਧੀਆ ਹੀ ਹੈ।
ਠੀਕ।
ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਹੈ ਭਾਈ, ਖੁਸ਼ ਰਿਹਾ ਕਰੋ, ਤੰਦਰੁਸਤ ਰਹੋ, ਖੇਡਾਂ ਨਾਲ ਜੁੜੋ, ਮਾਂ ਬਾਪ ਦੀ ਇੱਜ਼ਤ ਕਰੋ, ਵੱਡਿਆਂ ਦਾ ਪਿਆ ਨਾਲ ਸਤਿਕਾਰ ਕਰੋ ਤੇ ਛੋਟਿਆਂ ਨੂੰ ਪਿਆਰ ਕਰੋ ਤੇ ਆਪਣੇ ਜਿੱਥੇ ਵੀ ਤੁਸੀਂ ਰਹਿੰਦੇ ਹੋ, ਪਿੰਡ 'ਚ ਰਹਿੰਦੇ ਹੋ, ਸ਼ਹਿਰ 'ਚ ਰਹਿੰਦੇ ਹੋ, ਸਾਰਿਆਂ ਨਾਲ ਰਲ ਕੇ ਰਹੋ ਤੇ ਚੰਗੇ ਕੰਮ ਕਰਨ ਦੇ ਲਈ ਆਪਾਂ ਇਕੱਠੇ ਹੋਈਏ। ਇੱਦਾਂ ਦੀ ਗੱਲ ਨਹੀਂ ਹੈ, ਬਹੁਤ ਕੁਛ ਹੁੰਦਾ ਜ਼ਿੰਦਗੀ ਦੇ ਵਿੱਚ ਕਰਨ ਲਈ। ਨੌਜਵਾਨ ਕੋਲੇ ਬਹੁਤ ਤਾਕਤ ਹੈ, ਬਹੁਤ ਸ਼ਕਤੀ ਹੈ ਨੌਜਵਾਨ ਕੋਲੇ ਤੇ ਮੇਰੀ ਨੌਜਵਾਨਾਂ ਨੂੰ ਹਮੇਸ਼ਾ ਇਹ ਅਪੀਲ ਰਹਿੰਦੀ ਆ, ਬੇਨਤੀ ਰਹਿੰਦੀ ਆ, ਮੇਰੇ ਭਰਾ ਨੇ ਯਾਰ, ਮੈਂ ਕਹਿੰਦਾ ਹੁੰਦਾ ਕਿ ਆਪਾਂ ਚੰਗਾ ਕੰਮ ਕਰਨ ਦੇ ਲਈ ਹਮੇਸ਼ਾ ਅੱਗੇ ਹੋਈਏ। ਸੋ ਪਿੰਡਾਂ ਦੇ ਵਿੱਚ ਬਹੁਤ ਕੁਛ ਜਿਹੜਾ ਕਰਨ ਵਾਲਾ ਪਿਆ, ਸੋ ਆਪਾਂ ਸਾਰੇ ਹੀ ਕਰ ਸਕਦੇ ਹਾਂ। ਸਾਰੇ ਨੌਜਵਾਨਾਂ ਨੂੰ ਮੇਰੇ ਵੱਲੋਂ ਇਹ ਅਪੀਲ ਹੈਗੀ।
Hello hello.
ਸਰਪੰਚ ਸਾਹਿਬ, ਅੱਜ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਕੀ ਕਹਿਣੇ?
ਹਾਂਜੀ, ਜਿਹੜਾ ਸਾਡੇ ਅੱਜ ਟੂਰਨਾਮੈਂਟ ਰੰਗੀ ਵਰਲਡ ਸਮੂਹ ਗ੍ਰਾਮ ਪੰਚਾਇਤ ਬਹਿਰਾਮਪੁਰ ਐਨ ਆਰ I ਵੀਰਾਂ ਦੇ ਨਾਲ ਹੋ ਰਿਹਾ ਹੈ, ਉਹ ਇੱਕ ਬਹੁਤ ਵਧੀਆ ਸਿਹਤ ਨਸ਼ਿਆਂ ਤੋਂ ਦੂਰ ਕਰਨ ਲਈ ਅਤੇ ਸਮਾ ਬੱਚਿਆਂ ਨੂੰ ਸਿੱਧੇ ਰਸਤੇ ਪਾਉਣ ਲਈ।
ਹੈਲੋ। ਹੈਲੋ। ਜੱਗਾ ਜੀ। ਬਹੁਤ ਪਿਆਰੀ ਸਾਊਂਡ ਹੈ ਸਾਡੇ ਵੀਰ ਦੀ।
ਇਸ ਲਈ ਅਸੀਂ ਸਾਰੇ ਟੀਮ ਦਾ, ਐਮਐਲਏ ਸਾਹਿਬ ਦਾ ਧੰਨਵਾਦੀ ਹਾਂ ਜੋ ਸਾਡੇ ਇੱਥੇ ਪਹੁੰਚ ਕੇ ਸ਼ਿਰਕਤ ਕੀਤੀ ਅਤੇ ਹਰ ਹਰ ਇੱਕ ਮੈਂਬਰ ਦਾ ਅਸੀਂ ਧੰਨਵਾਦੀ ਹਾਂ।
ਕਿੰਨਵਾਂ ਟੂਰਨਾਮੈਂਟ ਹੈ ਸਰ ਇਹ?
ਇਹ ਕਬੱਡੀ ਕੱਪ ਸਾਡਾ ਪਹਿਲਾਂ ਹੀ ਹੈ, ਕੁਸ਼ਤੀ ਦੰਗਲ ਅੱਗੇ ਵੀ ਪਹਿਲਾਂ ਵੀ ਹੁੰਦੇ ਰਹਿੰਦੇ ਹਨ।
ਠੀਕ ਹੈ ਸਰ, thank you ਜੀ।